ਤੋ ਜਿਹੜੀਆਂ ਮਗਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਕਿਸੇ ਰੋਡ ਤੇ ਲੱਗੇ ਜਾਂ ਕਿਸੇ ਮੋਹਫਲੀ ਵਾਲੇ ਕੁਲਦੀਆਨੀ ਆ ਇਹ ਇਸ ਪੁੱਲ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਆਪਣੀ ਗੁਜ਼ਰਬਸਰ ਕਰਦੇ ਨੇ ਤੋ ਇਹਸੇ ਦੇਖ ਸਕਦੇ ਤੁਸੀਂ ਜਿਹੜਾ ਬਾਥਰੂਮ ਵੀ ਇੱਕ ਛੰਨ ਦੇ ਨਾਲ ਜਿਹੜਾ ਕਵਰ ਕਰਕੇ ਜਿਹੜਾ ਬਣਾਇਆ ਗਿਆ ਤੋ ਅੰਦਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਜੋ ਥੱਲੇ ਵੀ ਜਿਹੜਾ ਕੱਚਾ ਵਾ ਬਰਸਾਤਾਂ ਦਿਨਾਂ ਦੇ ਵਿੱਚ ਜਦੋਂ ਕੁਦਰਤੀ ਮਾਰਾਈ ਸੀ ਤਾਂ ਉਦੋਂ ਦੀ ਜਿਹੜੀ ਹਲਾਬਾ ਕਾਫੀ ਨੀਵਾ ਥਾਂ ਹੋਣ ਕਰਕੇ ਪਾਣੀ ਜਿਹੜਾ ਇਸ ਪੁੱਲ ਦੇ ਵਿੱਚ ਵੀ ਕਾਫੀ ਸਮੇਂ ਤੱਕ ਜਿਹੜਾ ਮੌਜੂਦ ਰਿਹਾ ਛੋਟੇ ਛੋਟੇ ਬੇਟੇ ਨਹੀਂ ਆੜੇ ਕੋ ਘਰ ਬੁਆ ਬਣਿਆ ਡਰਾਟ ਵੀ ਪਰ ਕੇ ਦਿੱਤੀ ਤੇ ਨਹੀਂ ਨਾ ਆਟਾ ਵੀ ਆਇਆ ਇਸ ਕਰਕੇ ਇਤੇ ਮੈਨਮਨ ਦੂਰੀ ਕਰਕੇ ਤੇ ਕਿਜਾਰਾ ਕਰਨ ਦੇ ਆਪਣੇ ਘਰ ਦਾ ਸਾਸੋਰੇ ਨੇ ਆਟਾ ਕਰ ਦਿੱਤਾ ਇਹ ਤਿੰਨੇ ਬੇਟੇ ਹੀ ਤੇ 20000 ਰੁਪਏ ਮੁੱਲ ਪਾਇਆ ਹੜੇ ਕੋ ਨਹੀਂ ਦਿੱਤਾ ਕਹਿੰਦੇ ਇਸ ਕਰਕੇ ਭੁੱਲ ਪਾ ਲਿਆ ਵਖੜਾ ਆਉਂਦੇ ਨੇ ਸਾਰੇ ਵੇ ਵੋਕੇ ਚਲ ਜਾਂਦੇ ਪਰ ਕੁਛ ਨਹੀਂ ਕਹਿੰਦੇ ਨਾ ਦਿਲ ਦੇ ਸਰਪੰਚ ਵੀ ਸੁਦਾ ਕੋ ਨਹੀਂ ਸੌਂਦਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਨਜ਼ਦੀਕ ਪਿੰਡ ਸਾਲੇ ਚੱਕ ਜਿੱਥੇ ਕਿ ਸੱਸ ਸਹੁਰੇ ਵੱਲੋਂ 9 ਪੁੱਤ ਤੇ ਉਸ ਦੇ ਬੱਚਿਆਂ ਨੂੰ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਕੀਤਾ ਜਾ ਰਿਹਾ ਹੈ 9 ਪੁੱਤ ਦੇ ਇਲਜ਼ਾਮ ਨੇ ਕਿ ਉਹਨਾਂ ਨੂੰ ਜ਼ਮੀਨ ਨਹੀਂ ਦਿੱਤੀ ਗਈ ਉਹਨਾਂ ਦੇ ਛੋਟੇ ਬੱਚਾ ਤੇ ਵੀ ਤਰਸ ਨਹੀਂ ਖਾਦਾ ਤੇ ਉਹ ਪਰਿਵਾਰ ਝੁੱਗੀਆਂ ਦੇ ਵਿੱਚ ਰਹਿਣ ਲਈ ਮਜਬੂਰ ਹੈ ਘਰ ਦਾ ਮੋਢੀ ਮਿਹਨਤ ਮਜ਼ਦੂਰੀ ਕਰਦਾ ਹੈ ਤੇ ਤਾਂ ਜਾ ਕੇ ਪਰਿਵਾਰ ਦੀ ਦੋ ਵਕਤ ਦੀ ਰੋਟੀ ਬੰਦੀ ਹੈ ਤਾਂ ਆਪਣਾ ਲਾਪਰੀ ਸੇ ਪੁੱਛੀ ਪਰ ਅੱਜ ਅਸੀਂ ਪਹੁੰਚਿਆ ਜਿਹੜਾ ਗੁਰਦਾਸਪੁਰ ਦੇ ਕਸਬਾ ਕਲਾਂ ਨੌਰ ਨਜ਼ਦੀਕ ਪਿੰਡ ਸ਼ਾਲੇ ਚੱਕ ਦੇ ਵਿੱਚ ਸੋ ਜਿਹੜੀਆਂ ਮਗਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਕਿਸੇ ਰੋਡ ਤੇ ਲੱਗੇ ਜਾਂ ਕਿਸੇ ਮੂੰਫਲੇ ਵਾਲੇ ਕੁਲਦੀਆਂ ਨਹੀਂ ਆ ਇਹ ਇਸ ਫੋਲ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਆਪਣੀ ਗੁਜਰਬਸਰ ਕਰਦੇ ਨੇ ਸੋ ਅਸੀਂ ਅੰਦਰ ਦੀਆਂ ਵੀ ਤਸਵੀਰਾਂ ਜਰੂਰ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਸਵਾਗਤ ਸੋ ਅੰਦਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਜੋ ਥੱਲੇ ਵੀ ਜਿਹੜਾ ਕੱਚਾ ਵਾ ਬਰਸਾਤਾਂ ਦੇ ਦਿਨਾਂ ਦੇ ਵਿੱਚ ਜਦੋਂ ਕੁਦਰਤੀ ਮਾਰ ਆਈ ਸੀ ਤਾਂ ਉਦੋਂ ਦੀ ਜੜੀ ਹਸਲਾਬ ਹੈ ਕਾਫੀ ਨਿਮਾ ਥਾਂ ਹੋਣ ਕਰਕੇ ਪਾਣੀ ਜਿਹੜਾ ਇਸ ਪੁੱਲ ਦੇ ਵਿੱਚ ਵੀ ਕਾਫੀ ਸਮੇਂ ਤੱਕ ਜਿਹੜਾ ਮੌਜੂਦ ਰਿਹਾ ਸੋ ਜਦੋਂ ਪਾਣੀ ਇਸ ਕੋਲ ਦੇ ਵਿੱਚ ਵੀ ਜਿਹੜਾ ਕਾਫੀ ਲੰਮੇ ਤੱਕ ਸਮੇਂ ਤੱਕ ਆ ਚੁੱਕਾ ਸੀ ਤਾਂ ਕੋਲ ਵੀ ਜਿਹੜਾ ਪਾਣੀ ਨਾਲ ਪੂਰਾ ਜਿਹੜਾ ਭਰ ਚੁੱਕਾ ਸੀ ਨੁਕਸਾਨਦਈਕ ਹੋ ਗਿਆ ਦੁਬਾਰਾ ਜਿਹੜੀ ਇਹਨਾਂ ਪਰਿਵਾਰਕ ਮੈਂਬਰਾਂ ਨੇ ਇਸ ਕੋਲ ਦੀ ਜਿਹੜੀ ਆ ਫੇਰ ਸਥਾਪਨਾ ਜਿਹੜੀ ਕੀਤੀ ਸੀ ਸੋ ਪਰਿਵਾਰਕ ਮੈਂਬਰ ਤਾਂ ਇਸ ਕੋਲ ਦੇ ਵਿੱਚੋਂ ਜਿਹੜੇ ਕਿਤੇ ਉੱਚੀ ਜਗ੍ਹਾ ਤੇ ਜਿਹੜੇ ਸ਼ਿਫਟ ਹੋ ਚੁੱਕੇ ਸਨ ਕਿਤੇ ਸਰਕਾਰੀ ਘਰ ਜਾਂ ਜਾਂਚ ਕਰਦੇ ਵਿੱਚ ਜਿਹੜੇ ਚੱਲ ਚੁੱਕੇ ਸਨ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜ਼ਰੂਰ ਗੱਲਬਾਤ ਕਰ ਲੰਦੇ ਆ ਸੋ ਤੁਸੀਂ ਦੇਖ ਸਕਦੇ ਹੋ ਇਹ ਖਾਈ ਭਰਾਈ ਜਿਹੜੇ ਬਣੇ ਹੁੰਦੇ ਲੋਕਾਂ ਦੇ ਜਿੱਥੇ ਲੋਕ ਫ ਲਗੰਦੇ ਆ ਟੂਟੀਆਂ ਮਹਿੰਗੀਆਂ ਤੋਂ ਮਹਿੰਗੀਆਂ ਟੂਟੀਆਂ ਲੱਗੀਆਂ ਹੁੰਦੀਆਂ ਸੋ ਇਸ ਦੇਖ ਸਕਦੇ ਤੁਸੀਂ ਜਿਹੜਾ ਬਾਥਰੂਮ ਵੀ ਇੱਕ ਛੰਨ ਦੇ ਨਾਲ ਜਿਹੜਾ ਕਵਰ ਕਰਕੇ ਜਿਹੜਾ ਬਣਾਇਆ ਗਿਆ ਸੋ ਕੱਚਾ ਜਿਹੜਾ ਤੁਸੀਂ ਦੱਸ ਦੇ ਸਕਦੇ ਥੱਲੇ ਵੀ ਜਿੱਡਾ ਫਰੇ ਕਰਨਾ ਸੋ ਜਿਆਦਾ ਕੋਈ ਵਧੀਆ ਹਾਲਾਤ ਨਹੀਂ ਹੈ ਥੱਲੇ ਵੀ ਕੋਈ ਫਰਸ਼ ਨਹੀਂ ਹੈ ਉਹ ਤਰਪਾਲ ਰੱਖ ਕੇ ਜਿਹੜਾ ਮਤਲਬ ਇੱਕ ਗੁਜ਼ਾਰਾ ਜਿਹੜਾ ਚੱਲ ਰਿਹਾ ਸੋ ਬੂਹਾ ਵੀ ਜਿਹੜਾ ਆਪ ਕਹਿ ਸਕਦੇ ਆ ਉਹ ਇੱਕ ਟੈਂਪੋਰਰੀ ਹੀ ਜਿਹੜਾ ਇਸ ਨੂੰ ਜਿਹੜਾ ਬਣਾਇਆ ਵਾ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜ਼ਰੂਰ ਗੱਲਬਾਤ ਕਰਨ ਤੇ ਉਹਨਾਂ ਨਾਲ ਕੋਸ਼ਿਸ਼ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼ ਕੀ ਮੰਨ ਲੂ ਪੱਕੇ ਨਹੀਂ ਮੰਨ ਲੂ ਕਮਰੇ ਬਣਾਏ ਕਿੰਨੇ ਲਿਆ ਸਰ ਸਾਸੌਰ ਨੇ ਆਡਾ ਕਰ ਦਿੱਤਾ ਇਹ ਤਿੰਨੇ ਬੇਟੇ ਹੀ ਤੇ 20000 ਰੁਪਇਆ ਮੁੱਲ ਪਾਇਆ ਸਾਡੇ ਕੋ ਨਹੀਂ ਦਿੱਤਾ ਕਹਿੰਦੇ ਇਸ ਕਰਕੇ ਕੋਲ ਪਾ ਲਿਆ ਵਖੜਾ ਛੋਟੇ ਛੋਟੇ ਬੇਟੇ ਨਹੀਂ ਆੜੇ ਕੋ ਘਰ ਬੁਆ ਬਣਿਆ ਗ੍ਰਾਂਟ ਵੀ ਪਰਕੇ ਦਿੱਤੀ ਤੇ ਨਹੀਂ ਨਾ ਆਡਾ ਵੀ ਆਇਆ ਇਸ ਕਰਕੇ ਇਥੇ ਮਿਨੀਮਲ ਦੂਰੀ ਕਰਕੇ ਤੇ ਕਿਜਾਰਾ ਕਰਨ ਦੇ ਆਪਣੇ ਘਰ ਦਾ ਜਿਵੇਂ ਮੱਲੂਬ ਕੁਦਰਤ ਦੀ ਮਾਰ ਆਈ ਸੀ ਉਸ ਟਾਈਮ ਵੀ ਇੱਥੇ ਮੌਜੂਦ ਸੀ ਚੱਲ ਗਿਆ ਐਂ ਤਾਂ ਚੱਲ ਗਏ ਆ ਜਾਂਜਗੜ ਜਾ ਕੇ ਬੈ ਗਏ ਛੋਟੇ ਛੋਟੇ ਬੱਚੇ ਇਸ ਕਰਕੇ ਨਹੀਂ ਕੋਈ ਵੀ ਧਿਆਰੀ ਨਾ ਬੰਦਾ ਉਸ ਤੋਂ ਪਹਿਲਾਂ ਜਿਹੜਾ ਸਮਾਨ ਇਸ ਘਰ ਦੇ ਵਿੱਚ ਕੋਲ ਦੇ ਵਿੱਚ ਜਿਹੜਾ ਉਹੀਂ ਕੇ ਦੇ ਕੇ ਰੱਖਿਆ ਜੋ ਕੋਲ ਕਿਤੇ ਪਹਿਲਾਂ ਜਦੋਂ ਪਾਣੀ ਆ ਪਿੰਡ ਉਹਦੋਂ ਇਸ ਮਜੂਰੀ ਸਾਰਾ ਸਮਾਨ ਹਾਂਜੀ ਇੱਥੇ ਸਾਰਾ ਬੜ ਦੁਰੀ ਨੁਕਸਾਨ ਤਾਂ ਹੀ ਹੋਇਆਗਾ ਜਾਂ ਬਚ ਗਿਆ ਸਾਰਾ ਸਾਡੇ ਬੈੱਡ ਬੁੱਡ ਸਾਰੇ ਗਲਗੁਲ ਗਏ ਨੇ ਦਾੜਾ ਫੱਕਾ ਜਿਹੜਾ ਸਭ ਖਰਾਬ ਹੋ ਗਿਆ ਹੈ ਹੁਣ ਹਰ ਇੱਕ ਚੀਜ਼ ਸਾਡੀ ਬੋਲਦੀ ਆ ਜਿਵੇਂ ਮੱਲੂ ਨਹੀਂ ਮੱਲੂ ਕੇ ਟਾਈਮ ਆਪਣੇ ਕੋਲ ਮੈਂ ਸਿਸਟਮ ਜਿਹੜਾ ਚੱਲਦਾ ਉਹ ਲੋਕ ਗਾਰੇ ਦੀ ਚੋਰੀ ਕਰਕੇ ਜਾਂ ਉੱਤੇ ਬਾਲੇ ਰੱਖ ਕੇ ਜਿਹੜਾ ਰਹਿਣ ਚੇਰਾ ਬਣਾਉਂਦੇ ਤੁਹਾਡੇ ਤੋਂ ਵੀ ਨਹੀਂ ਨਹੀਂ ਮੈਂ ਤੁਹਾਡੇ ਕੋਲ ਬਣਿਆ ਦਿਹਾੜੀ ਵਾਲੇ ਹਾਂ ਨਹੀਂ ਬਣਿਆ ਤੁਹਾਡੇ ਸਰਕਾਰ ਕੇ ਚੀਜ਼ ਮੁੱਲ ਦੀ ਆ ਦੁੱਧ ਪਾਣੀ ਇਸ ਕਰਕੇ ਨਹੀਂ ਇੰਨਾ ਟਾਈਮ ਹੈਗਾ ਸਾਡੇ ਕੋਈ ਇਹੀ ਮੈਂ ਕੋਲ ਬਣਾ ਲਈ ਜਿਹੜੀ ਕਮੈਂਟ ਵੀ ਜੁੜ ਕਰਦੇ ਜੀ ਦਿਹਾੜੀ ਦਾ ਪੈ ਕੱਢ ਦੇ ਜੀ ਨਹੀਂ ਤਾਂ ਲੈ 500 ਰੁਪਏ ਹਾਂਜੀ ਦਿੱਲੀ ਜਾਂਦੇ ਕੰਮ ਤੇ ਜਾ ਕੇ ਦਿੱਲੀ ਜਾਂਦੇ ਜੀ ਹਾਂਜੀ ਕਿੰਨੇ ਬੱਚੇ ਆਪਣੇ ਕੋਲ ਦੋ ਬੇਟੇ ਜੋ ਹਾਂਜੀ ਦੋਨੋਂ ਫੱਕਾ ਕਿਵੇਂ ਸਰਫਾ ਦਾਣਾ ਫੱਕਾ ਇੱਦਾਂ ਆਟਾ ਮੁੱਲ ਲਈਦਾ ਜੋ ਹਾਂਜੀ ਕਿੰਨਾ ਜਿਹੜਾ ਉਹਨਾਂ ਗੁਜ਼ਾਰਾ ਹੋ ਜਾਂਦਾ ਕਿੰਨਾ ਬੋਲਣ 100 ਰੁਪਏ ਦਾ ਲਈਦਾ ਦਾਕ ਦੇਣ ਲੱਗ ਜਾਂਦੇ ਬਸ ਫੇਰ ਇੱਦਾਂ ਹੀ ਟਾਈਮ ਬਸ ਫੇਰ ਰੋਜ਼ ਇੱਦਾਂ ਹੀ ਕਿਵੇਂ ਜਿਵੇਂ ਇੰਨੀਆਂ ਗ੍ਰਾਂਟਾਂ ਜਿਹੜੀਆਂ ਭਰੀਆਂ ਗਈਆਂ ਤੁਹਾਡੇ ਲੋ ਭਰ ਕੇ ਮੈਨੂੰ ਕਦੀ ਪੁੱਛ ਨਹੀਂ ਕੀਤੀ ਗਈ ਨਾ ਆਉਂਦੇ ਨੇ ਸਾਰੇ ਵੇ ਵੋ ਕੇ ਚੱਲ ਜਾਂਦੇ ਪਰ ਕੁਛ ਨਹੀਂ ਕਹਿੰਦੇ ਨਾ ਦਿਨ ਦੇ ਸਰਪੰਚ ਵੀ ਸੁਦਾ ਕੋਹਨੇ ਸੁੰਦਾ ਆਡੀ ਇੰਨੀਆਂ ਸਮਾਜ ਸੇਵੀ ਸੰਸਥਾ ਨੇ ਕਦੀ ਤੁਹਾਡੇ ਤੱਕ ਅਪਰੋਚ ਨਹੀਂ ਨਾ ਸਾਡੇ ਤੱਕ ਨਹੀਂ ਪਹੁੰਚੀ ਸਾਡੇ ਚੈਨਲ ਦੇ ਮਾਧਮ ਨਾਲ ਜੇ ਸਮਾਜ ਸੇਵੀ ਸੰਸਥਾ ਜਾਣ ਵਾਲੇ ਵੀ ਨੇ ਜਿਹੜੇ ਇਦਾਂ ਲੋਰਵੰਦ ਪਰਿਵਾਰਾਂ ਦੇ ਜਿਹੜੇ ਰਹਿਣ ਬਿਚਰੇ ਬਣਾਉਂਦੇ ਨੇ ਕੀ ਤੁਸੀਂ ਉਹਨਾਂ ਤੋਂ ਮਦਦੀ ਕਰਦੇ ਹੋ ਅੰਨਾ ਕਹੀ ਇਹ ਮਦਦ ਮੰਗਦੀ ਆ ਕਿ ਸਾਡੇ ਕਮਰੇ ਪਾਏ ਜਾਣ ਸਾਡੀ ਮਦਦ ਕੀਤੀ ਜਾਵੇ ਕਿਹੜਾ ਪਿੰਡ ਆ ਤੇ ਪਿੰਡ ਤੇ ਕਿਹੜਾ ਜਲਾਪ ਕਲਾਂ ਨੌਰ ਸਾਲੇ ਚੱਕ ਲੱਗ ਹਾਂਜੀ ਉਹ ਇਹ ਇੱਕ ਬਲੌਰਾਂ ਦਾ ਪਰਿਵਾਰ ਆ ਜਿੰਨਾ ਤੱਕ ਅਜੇ ਕਿਸੇ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਵੱਲੋਂ ਕੋਈ ਵੀ ਅਪਰੋਚ ਨਹੀਂ ਕੀਤੀ ਗਈ ਸੋ ਸਾਡੇ ਚੈਨਲ ਦੇ ਮਾਧਮ ਰਾਹੀਂ ਜੇ ਕੋਈ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਇਹਨਾਂ ਦੀ ਜਿਹੜੀ ਮਦਦ ਕਰਨੀ ਚਾਹਵੇ ਤਾਂ ਉਹ ਪਿੰਡ ਛਾਲੇ ਚੱਕ ਦੇ ਵਿੱਚ ਜ਼ੀਰੋ ਫੀਲਡ ਦੀ ਅਲਰਟੀ ਜ਼ਰੂਰ ਇੱਕ ਵਾਰੀ ਵੇਖੇ ਤਾਂ ਇਹ ਬਹੁਤ ਜਿਹੜੀ ਇੱਕ ਕਹਿ ਸਕਦੇ ਆ ਤਰਸਯੋਗ ਹਾਲਾਤਾਂ ਦੇ ਵਿੱਚ ਜਿਹੜਾ ਪਰਿਵਾਰਕ ਮੈਂਬਰ ਜਿਹੜਾ ਰਹਿ ਰਿਹਾ ਸੋ ਤੁਸੀਂ ਦੇਖ ਸਕਦੇ ਬੱਚੇ ਵੀ ਜਿਹੜੇ ਨੇ ਛੋਟੇ-ਛੋਟੇ ਨੇ ਇਹ ਸਕੂਲ ਦੇ ਵਿੱਚ ਜਿਹੜੇ ਰਹਿੰਦੇ ਨੇ ਸੋ ਹੁਣ ਤਾਂ ਚਲੋ ਕਹਿ ਸਕਦੇ ਆ ਵਿਸ਼ਾਲੀ ਮੌਸਮ ਹੈ ਪਰ ਕੁਦਰ ਗਰਮੀਆਂ ਦੇ ਮੌਸਮ ਦੇ ਵਿੱਚ ਅਨੇਕਾ ਜਿਹੜੇ ਕੀਟ ਤੰਗੜ ਜਿਹੜੇ ਇਸ ਤਰ੍ਹਾਂ ਦੀ ਲੈਲਟੀ ਦੇ ਵਿੱਚ ਫਿਰਦੇ ਹੋਣਗੇ ਸੋ ਇਹ ਵੀ ਕੋਈ ਸੇਫ ਜਗ੍ਹਾ ਤੇ ਨਹੀਂ ਜਿਹੜਾ ਬਣਿਆ ਆਲੇ-ਦੁਆਲੇ ਸਾਰੀ ਘਾਹ ਜਾਂ ਖਲੜ ਜਿਹੜੀ ਵਸਤੂਆਂ ਜਿਹੜੀਆਂ ਖੇਡ ਰੀਆਂ ਨੇ ਸੋ ਸ਼ਾਨ ਤੇ ਲਾ ਕੇ ਕੰਧਾਂ ਦੀ ਜਿਹੜੀ ਆਪਣੀ ਰੋਕ ਜੜੀ ਲਗਾਈ ਆ ਸੋ ਮੈਂ ਤੁਹਾਡਾ